یہ گل گل جگہ پر والے پاسے گھل

بیٹا میرا ڈیپو کی کنک تو لڑائی ਹਾਂਜੀ ਫਿਰ ਇਹਨਾਂ ਨੇ ਇਹਨਾਂ ਨੂੰ ਫੜਾ ਦਿੱਤਾ ਐ ਏਦਾਂ ਪਟਨਾ ਸਾਹਿਬ ਜਾ ਕੇ ਇਹਨਾਂ ਨੇ ਇੱਥੇ ਬੜਾ ਸੋਨਾ ਇਹਨਾਂ ਨੂੰ ਪੇਸ਼ ਕਰਾਇਆ ਕੋਈ ਗੱਲ ਬਾਤ ਨਹੀਂ ਘੋਰ ਜੀ ਕਰਾਇਆ ਇਹਨਾਂ ਨੇ ਇਹ ਰੇਸ਼ਮਮਦਾਰਿਆ ਹਰੀ ਵੀ ਹੁੰਦਾ ਰਿਹਾ ਤੇ ਦੋ ਟਾਈਮ ਆਉਂਦੇ ਰਹੇ ਇਹਨਾਂ ਨੇ ਇਹ ਕੰਮ ਕਰਾਇਆ ਕਿ ਦੀਪੂਆ ਇਹ ਦੋ ਮੁੰਡੇ ਕਲਪਿੰਦਰ ਸਿੰਘ ਇੱਕ ਦਾ ਨਾਮ ਹਰੇ ਗੋਗੀ ਆ ਦੀਪੂਆ ਵਾਲੀ ਦਾ ਨਾਮ ਆ ਲਾਪਰੀ ਸਿੰਘ ਆ ਇਹਨਾਂ ਨੇ ਇਹ ਕੰਮ ਗੋਲੀ ਦਾ ਕਰਾਇਆ ਨਾਲ ਹੋ ਕੇ ਮੇਰੇ ਦੇ ਸਰਪੰਚੀ ਤੋਂ ਹਾਂਜੀ ਪਿੰਡ ਦਾ ਸਰਪੰਚ ਹੀ ਲੱਭਦੀ ਸੀ ਇਹ ਗੁੰਕੀ ਤੋਂ ਦੇ ਆਇਨ ਇਨਸਾਫ ਮੈਨਾਂ ਚਾਹੁੰਨੇ ਹਾਂ ਹਾਂਜੀ ਕਿਹੜੇ ਪਿੰਡ ਦੇ ਸਰਪੰਚ ਵੱਡਿਆਂ ਦੇ ਗੋਲੀ ਇਦਾਂ ਹੀ ਇਹਨਾਂ ਨੇ ਖੜ ਕੇ ਨਹਿਰ ਤੇ ਮਾਰੀ ਹਣ ਤਾਂ ਪਰ ਪਿੰਡੋਂ ਹੀ ਪਤਾ ਲੱਗਾ ਦੇਈ ਭੱਜੇ ਆਏ ਸਾਡੇ ਹੋਂਦੋਂ ਕੱਢ ਕੇ ਲੈ ਕੇ ਨੇ ਮੈਂ ਗੱਡੀ ਪੜ ਗਈ ਰਹਿ ਗਈ ਇਹਨਾਂ ਬਾਰੀ ਵੀ ਖੁੱਲੀ ਹੈ ਦਿਨਾਂ ਤਾਂ ਕਾਦੀ ਆ ਤਾ ਮੈਨੂੰ ਗੱਡੀ ਪਾ ਕੇ ਲੈ ਗਏ ਪੁਲਸ ਵਾਲੇ ਕੋਣ ਇਨਸਾਫ ਹੈ ਸਾਨੂੰ ਬੱਚਾ ਸਾਡਾ ਸਹੀ ਸਲਾਮਤ ਮਿਲਣਾ ਚਾਹੀਦਾ پنڈ جی, ہی, جی. ہی. ہوا اچھا. تو سی سلامت ہی آ گئے میں کل بھی روٹی لے کے آئی ہوں میری بیٹا آلی جا روٹی رکھ کے چلی جا کی کچھ نہیں ہے ਮੇਕਨੀ ਮੈਨੂੰ ਤੇ ਲਾਗੇ ਖਲੂ ਲਗੀ ਬਨ ਖਲੂ ਨਹੀਂ ਦਿੱਤਾ ਇਹਨਾਂ ਨੇ ਸਿਰੇ ਮੈਂ ਫੇਰ ਰੋਟੀ ਲੈ ਕੇ ਆਈਆਂ ਇਹਨਾਂ ਮੈਨੂੰ ਗਾਂ ਨਹੀਂ ਹੋਣ ਦਿੱਤਾ ਮੈਂ ਰੋਟੀ ਰੱਖ ਕੇ ਚਲੀ ਗਈਆਂ ਹੁਣ ਮੈਨੂੰ ਥੋੜੀ ਜੀ ਖਬਰ ਲੱਗੀ ਤੇ ਮੈਂ ਉਸੇ ਵੇਲੇ ਇਹਨੂੰ ਦੱਸਿਆ ਅਸੀਂ ਵਕੀਲ ਨੂੰ ਕਾਲ ਕੀਤਾ ਆ ਕਿ ਮੇਰਾ ਬੇਟਾ ਸਹੀ ਸਲਾਮਤ ਚਾਹੀਦਾ ਮੈਨੂੰ ਜਿੱਦਾਂ ਮੈਂ ਦਿੱਤਾ ਉਦਾਂ ਮੈਂ ਜਿੱਦਾਂ ਮੈਂ ਵੇਖ ਕੇ ਗਈ ਮੈਨੂੰ ਉਦਾਂ ਹੀ ਚਾਹੀਦਾ ਮੇਰਾ ਬੇਟਾ ਹਾਂਜੀ ਹੁਣ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਅਹੀਂ ਆਨੇ ਵੀ ਸਾਡਾ ਹੱਕ ਮਿਲਣਾ ਚਾਹੀਦਾ ਹੈ ਸਹੀ ਸਲਾਮਤ ਚਾਹੀਦਾ ਹੈ ਸਾਡਾ ਬੱਚਾ ਮਿਲਣਾ ਚਾਹੀਦਾ ਜਿੱਦਾਂ ਦਾ ਪਹਿਥੇ ਪਹਚਾਇਆ ਨਾ ਉਦ ਪੰਜ ਸਹੀ ਸਲਾਮਤ ਪਟਨਾ ਸਭ ਤੋਂ بڑے ਗਏ ਹੀ ਇਹਨਾਂ ਨੇ ਗਫਤਾਰ ਕਰਕੇ ਉੱਥੋਂ ਲੈ ਆਂਤਾ ਸਾਨੂੰ ਇੱਥੇ ਵੀ ਸਹੀ ਸਲਾਮਤ ਆਇਆ ਹੀ ਹਾਂਜੀ ਅੱਜ ਮਨ ਲੀ ਕਿ ਕੱਲ ਅੱਜ ਤੋਂ ਇਸ ਟਾਈਮ ਮਨ ਸਾਨੂੰ ਥੋੜਾ ਆਪਾਂ ਇੱਥੇ ਧਿਆਨ ਰੱਖਿਆ ਹੀ ਇਹਨਾਂ ਦਾ ਦੋ ਤਿੰਨ ਦਿਨ ਤੋਂ ਇਹਨਾਂ ਦੀ ਮਨ ਲੀ ਕਿ ਤਿਆਰੀ ਕਰਦੇ ਹੀ ਦੇਖਦੇ ਹੀ ਕਿ ਮਨ ਲੀ ਕਿ ਕਿੱਥੇ ਖੜਦੇ ਇਹਨੂੰ ਕਿੱਥੇ ਨਹੀਂ ਖੜਦੇ ਤੇ ਅੱਜ ਵੀ ਆਪਾਂ ਰੋਟੀ ਲੈ ਕੇ ਮੈਂ ਤੇ ਮੇਰੀ ਮੰਮੀ ਤੇ ਸਾਨੂੰ ਸਾਡੇ ਸਾਹਮਣੇ ਇੱਥੋਂ ਲੈ ਕੇ ਗਏ ਆ ਹਾਂਜੀ ਤੇ ਹਣ ਆਪਾਂ ਪੁੱਛਦੇ ਵੀ ਰਹੇ ਹਾਂ ਕਿੱਥੇ ਖੜਨਾ ਕਿੱਥੇ ਨਹੀਂ ਪਰ ਸਾਨੂੰ ਇਦਾਂ ਤਾਂ ਕੁਝ ਵੀ ਨਹੀਂ ਦੱਸਿਆ ਹੈਗਾ ਇਹਨਾਂ ਨੇ ਤੇ ਬਾਅਦ ਵਿੱਚ ਮਿਲ ਕਹਿੰਦੇ ਜਿੰਨੇ ਮੁਲਾਜ਼ਮ ਸਾਰੇ ਦਰਵਾਜ਼ਾ ਢੋਲਿਆ ਆਪਾਂ ਪੁੱਛਦੇ ਰਹੇ ਹਾਂ ਇਹਨਾਂ ਨੂੰ ਕਿੱਥੇ ਖੜਨਾ ਕਿੱਥੇ ਖੜਨਾ ਇਹਨਾਂ ਨੇ ਕੁਝ ਵੀ ਨਹੀਂ ਸਾਨੂੰ ਦੱਸਿਆ ਹੈਗਾ ਆਪਾਂ ਨੇ ਮਿਲ ਕਿ ਥੋੜੀ ਸ਼ੋਅ ਮਿਲੀ ਸੀ ਕਿ ਮਤਲਬ ਕਿ ਇਹਨਾਂ ਦਾ ਇਹਨਾਂ ਕਾਊਂਟਰ ਕਰ ਦੇਣਾ ਹਾਂ ਹਾਂਜੀ ਆਪਾਂ ਤੁਰਨ ਦੇ ਇੱਥੇ ਹੀ ਬੈਠੇ ਹੋਏ ਹੀ ਤੇ ਆਪਾਂ ਸਾਰੀ ਫੈਮਿਲੀ ਨੂੰ ਵੀ ਆਪਾਂ ਜਿੰਨੇ ਮੇਰੇ ਪਿੰਡ ਵਾਲੇ ਆਪਾਂ ਸਾਰੇ ਇੱਥੇ ਹੀ ਆ ਕੇ ਖੜ ਗਏ ਸੀ ਤੇ ਆਪਾਂ ਉੱਥੇ ਜਾ ਕੇ ਦੇਖਿਆ ਤੇ ਜਿੰਨੇ ਵੀ ਮੁਲਾਜ਼ਮੀ ਸਾ ਬਾਕੀ ਸਾਰੀਆਂ ਆਪਾਂ ਆਪਣੀ ਅੱਖੀ ਕੰਨੀ ਦੇਖੇ ਮੁਲਾਜ਼ਮੇ ਵੀ ਸਾਰੇ ਦੇਖਿਆ ਤੇ ਸਿਫਰ ਚ ਵੀ ਯੂਨੀਫਾਰਮ ਚ ਵੀ ਸਾਰੀਆਂ ਗੱਡੀਆਂ ਸਾਡੇ ਲਾਗੋ ਦੀ ਨੰਗੀ ਹੋਈਆਂ ਆ ਆ ਹਾਂਜੀ ਬਿਲਕੁਲ ਆਪਾਂ ਦੋਨੋਂ ਹੀ ਸਿਰਫ ਪੜਨਾ ਸਾਹਿਬ ਤੋਂ ਪਹਿਸੇ ਸਲਾਮਤ ਆਇਆ ਹਾਂ ਹਾਂਜੀ ਇੱਥੇ ਵੀ ਆ ਮਨ ਲਗੀ ਸਹੀ ਸਲਾਮਤ ਆਇਆ ਮੈਂ ਹੀ ਬੋਲਦੀ ਆ ਚੋਨੀ ਆ ਕਿ ਜਿੱਦਾਂ ਮੈਂ ਸਹੀ ਸਲਾਮਤ ਇੱਥੇ ਪਹਚਾਇਆ ਨਾ ਸੁਖਰਾਜ ਮੈਨੂੰ ਸੇਮ ਉਹੀ ਚੀਜ਼ ਚਾਹੀਦੀ ਆ ਸਹੀ ਸਲਾਮਤ ਮੈਨੂੰ ਪਹਚਾਉਣਾ ਚਾਹੀਦਾ ਆ ਜਿੱਦਾਂ ਨੇ ਮੈਂ ਇੱਥੇ ਗਿਫਤਾਰ ਕਰਾ ਕੇ ਗਈ ਹਾਂ ਸਮਝ ਲੋ ਉਹ ਮੰਗ ਕੀ ਹੈ ਬੜੀ ਹੋਰ ਮੰਗਿਆ ਹੀ ਆ ਕਿ ਮਨ ਲਗੀ ਜੋ ਵੀ ਮਦ ਤਿੰਨ ਚਾਰ ਦਿਨ ਮੈਨੇ ਕਿ ਇੱਥੇ ਰੱਖਿਆ ਆ ਮਲਪੇਸ਼ ਹੋ ਕੇ ਆਇਆ ਜੱਜ ਨੇ ਵੀ ਬੋਲਿਆ ਸੀ ਕਿ ਜਿੱਦਾਂ ਦਾ ਮਲੇ ਮੈਂ ਬੰਦਾ ਦੇਣਾ ਉਹਦੀ ਉਹਦਾ ਤੇ ਬੰਦਾ ਮੈਨੂੰ ਵਾਪਸ ਚਾਹੀਦਾ ਆ ਪਰ ਇਹਨਾਂ ਨੂੰ ਮੈਂ ਪੁੱਛਣਾ ਚਾਹੁੰਦੀ ਆ ਕਿ ਇਹਨਾਂ ਨੇ ਆ ਅਖਰ ਦੇ ਵਾਰੀ ਇਹਨਾਂ ਨੇ ਕਿਉਂ ਕੀਤਾ ਕੱਲ ਤਾਂ ਉਹਨਾਂ ਨੇ ਅਦਾਲਤ ਵਿੱਚ ਫੇਰ ਪੇਸ਼ ਹੋ ਜਾਣਾ ਸੀ ਕੱਲ ਦਾ ਦਿਨ ਸਿਰਫ ਹੈ ਇੱਥੇ ਤਾਂ ਉਹਨਾਂ ਨੇ ਚਲੇ ਜਾਣਾ ਸੀ ਤੇ ਇਹੀ ਮੈਂ ਪੁੱਛਣਾ ਚਾਹੁੰਦੀ ਨੇ ਕਿ ਇਹਨਾਂ ਨੇ ਇਦਾਂ ਕਿਉਂ ਕੀਤਾ ਸਾਡੇ ਨਾਲ ਇਹਨਾਂ ਨੇ ਧੋਖਾ ਕਿਉਂ ਕੀਤਾ ਆ ਹਾਂਜੀ ਬਾਕੀ ਇਹ ਨਹੀਂ ਗੱਲ ਤੇ ਮੇਰੇ ਨਹੀਂ ਹੋਈ ਵੀ ਨਹੀਂ ਜੇ ਕੋਈ ਸੋਚੇ ਕਿ ਬਹੁਤ ਵੱਡੀ ਗੱਲ ਗੱਲ ਹੋ ਗਈ ਆ ਬਾਕੀ ਇਹ ਆ ਕਿ ਬਾਕੀ ਇਦੇ ਵਿੱਚ ਜੀ 100 ਖਰਾਕ ਸਿੰਘ ਇਸ ਏਲੀਅਸ ਕਾਕਾ ਪੱਡਾ ਵਾਸੀ ਤੋਂ ਵਾਸੀ ਪਿੰਡ ਪੱਡਾ ਉਹ ਐਫ ਆਈ ਆਰ ਨੰਬਰ 81 ਦੇ ਵਿੱਚ ਬਿਹਾਰ ਤੋਂ ਫੜਿਆ ਸੀਗਾ ਇਹਨੂੰ 70 ਘੰਟੇ ਦਾ ਕੁਝ ਮੈਂ ਰੋਂਗ ਵੀ ਹੋ ਸਕਦਾ ਹੈ ਕਿ 70 ਆਰਸ ਦਾ ਉਹਨਾਂ ਨੇ ਟਰਾਂਜ਼ਿਟ ਰਿਮਾਂਡ ਲਿਆ ਸੀਗਾ ਤੇ ਪੋਰਟ ਵਿੱਚ ਪੇਸ਼ ਕਰਾ ਕੇ ਮਾਨਯੋਗ ਅਦਾਲਤ શ્રી ਰਵੀਪਾਲ ਦੀ ਜਾਸਾਬੀ ਅਦਾਲਤ ਵਿੱਚ ਮਟਾਲਾ ਪੇਸ਼ ਕਰਵਾ ਕੇ 4 ਦਿਨ ਦਾ ਰਿਮਾਂਡ ਲਿਆ ਸੀਗਾ ਜੋ ਕੱਲ ਸਮਾਪਤ ਹੋ ਜਾਣਾ ਔਰ ਅੱਜ ਤੀਸਰਾ ਦਿਨ ਹੈ ਔਰ ਰਿਮਾਂਡ ਤੋਂ ਮੈਨੂੰ ਆਇਆ ਰਸੀਮ ਦੇ ਕਾਲ ਫ্রম ਦੀ ਫੈਮਿਲੀ ਮੈਂਬਰਸ ਆਫ ਦੀ ਸੁਖਰਾਜ ਜੀ ਇਸ ਕਾਕਾ ਸੁਖਰਾਜ ਕਾਕੇ ਦੇ ਫੈਮਿਲੀ ਮੈਂਬਰ ਤੋਂ ਮੈਨੂੰ ਕਾਲ ਆਈ ਕਿ ਸਾਨੂੰ ਪਤਾ ਲੱਗਾ ਹੈ ਉਹਨਾਂ ਦਾ ਕੋਈ ਸੋਰਸ ਹੋਏਗਾ ਪੁਲਿਸ ਵਾਲੇ ਨੇ ਕਿਸੇ ਨੇ ਦੱਸਤਾ ਹੋਊਗਾ ਸਿੰਪਥੀ ਕ੍ਰੀਏਟ ਕਰਕੇ ਕਿ ਇਹ ਕੋਈ ਇਨਕਾਊਂਟਰ ਕ੍ਰੀਏਟ ਕਰਨ ਲੱਗੇ ਨੇ ਤੁਹਾਡੇ ਬੇਟੇ ਨੂੰ ਮਾਰ ਦੇਣਾ ਇਹਨਾਂ ਨੇ ਕੋਈ ਇਸ ਤਰ੍ਹਾਂ ਦੀ ਹਲਚਲ ਹੈਗੀ ਆ ਅਨੈਚੁਰਲ ਜੀ ਉੱਥੇ ਲੱਗਦਾ ਹੈ ਕਿ ਕੁਝ ਉਹ ਬਣ ਜਾਣੀ ਇਸ ਤਰ੍ਹਾਂ ਦੀ ਕੋਈ ਘਟਨਾ ਤੁਸੀਂ ਆਪਣਾ ਪ੍ਰਬੰਧ ਕਰ ਲਓ ਤੇ ਉਹਨਾਂ ਨੇ ਮੈਨੂੰ ਇਨਫੋਰਮ ਕੀਤਾ ਉਹਨਾਂ ਦੇ ਫੈਮਿਲੀ ਮੈਂਬਰ ਨੇ ਕਿ ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਵਕੀ ਤੇ ਮੈਂ ਆਵਸ ਕਮਿੰਗ ਫਰੋਮ ਦੀ ਕੋਰਟ ਮੈਂ ਕੋਰਟ ਪ੍ਰोसीडिंग अटेंड ਕਰਕੇ ਕੋਰਟ ਚੋਂ ਆ ਰਿਹਾ ਸੀਗਾ ਤੇ ਮੈਂ ਇਮੀਡੀਏਟਲੀ ਮੈਂ ਉਥੋਂ ਆ ਰਿਹਾ ਸੀ ਰਸਤੇ 'ਚ ਤੇ ਮੈਂ ਪੱਡਾ ਪਿੰਡ ਦੇ ਲਾਗੇ ਦੇਖਿਆ ਕਿ ਐਸ ਐਚ ਓ ਖੜੇ ਆ ਸਤਪਾਲ ਸਿੰਘ ਨਾਲ ਉਹਨਾਂ ਦੇ 40-50 ਦੇ ਕਰੀਬ ਮੁਲਾਜ਼ਮ ਹੋਣੇ ਆ ਉਹ ਖੜੇ ਆ ਉਹ ਹੋਰ ਵੀ ਪੁਲਿਸ ਆਫੀਸਰਸ ਖੜੇ ਨੇ ਉਹਨਾਂ ਦੇ ਕੋਲ ਮੈਂ ਜਾ ਕੇ ਦੇਖਿਆ ਮੈਂ ਕਿਹਾ ਜੀ ਸੁਖਰਾਜ ਕਾਕਾ ਮੈਂ ਮਿਲ ਸਕਦਾ ਉਹਨਾਂ ਨੂੰ ਐਸ ਐਚ ਓ ਸਾਹਿਬ ਉਹਨਾਂ ਨੇ ਮੈਨੂੰ ਕਿਹਾ ਜੀ ਸੁਖਰਾਜ ਕਾਕਾ ਦੇ ਡੇਰਾਬ ਬਣਾਣ ਗਿਆ ਮੈਂ ਕਿਹਾ ਠੀਕ ਹੈ ਜੀ ਤੇ ਬਟ ਮੈਨੂੰ ਲੱਗਾ ਉੱਥੇ ਕਿ ਉੱਥੇ ਕੋਈ ਘਟਨਾ ਵਾਪਰੀ ਆ ਤੇ ਸੁਖਰਾਜ ਕਾਕੇ ਦਾ ਉਹਨਾਂ ਇੰਕਾਊਂਟਰ ਕਰ ਦਿੱਤਾ ਪੌਸਿਬਿਲਟੀਜ਼ ਏਰ ਕਿ ਉਹਦੀ ਕੋਈ ਗੋਲੀ ਮਾਰ ਕੇ ਲਤ ਲੁੱਟੇ ਕੋਈ ਨੁਕਸਾਨ ਕਰਤਾ ਹੋਵੇ ਪੌਸਿਬਿਲਟੀਜ਼ ਏਰ ਕਿ ਉਹਨੂੰ ਮਾਰ ਦਿੱਤਾ ਹੋਵੇ ਬਟ ਦਾ ਥਿੰਗ ਇਜ਼ ਦਿਸ ਕਿ ਇਹਨਾਂ ਨੇ ਇੱਕ ਸਟੋਰੀ ਕਨ ਕ੍ਰੀਏਟ ਕੀਤੀ ਵੀ ਇੱਥੋਂ ਲੈ ਕੇ ਫਿਰ ਮੈਂ ਕਿਹਾ ਪੁੱਛਿਆ ਜੀ ਮੈਂ ਉਹਨੂੰ ਮਿਲਣਾ ਚਾਹੁੰਨਾ ਕਿੱਥੇ ਆ ਜੀ ਸੈਕਸ਼ਨ 38 ਦੇ ਤਹਿਤ ਮੇਰਾ ਰਾਈਟ ਹੈਗਾ ਮੈਂ ਮਿਲਣਾ ਉਹਨੂੰ ਉਹ ਕਹਿੰਦੇ ਜੀ ਤੁਸੀਂ ਡੇ ਤੇ ਉਸ ਤੋਂ ਬਾਅਦ ਇੱਥੇ ਜਿਹੜੇ ਅਫੀਸਰ ਸੀਗੇ ਉਹਨਾਂ ਨੇ ਕਿਹਾ ਜੀ ਨਹੀਂ ਪੀਰ ਸਾਹਿਬ ਯੂ ਹੈਵ ਨੋ ਰਾਈਟ ਟੂ ਮੀਟ ਯੂਅਰ ਕਲੈਂਟ ਮੈਂ ਇਮੀਡੀਏਟਲੀ ਆਈ ਟਾਕ ਟੂ ਮਾਈ ਐਸੋਸੀਏਟ ਐਡਵੋਕੇਟ ਉਹਨੇ ਇਮੀਡੀਏਟਲੀ ਮੇਲ ਤਿਆਰ ਕੀਤੀ ਤੇ ਇਮੀਡੀਏਟਲੀ ਸ਼ੇਅਰਡ ਵਿਦ ది ਆਨਰੇਬਲ ਚੀਫ ਜਸਟਿਸ ਆਫ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਮਾਨਯੋਗ ਸੈਸ਼ਨ ਜਜ ਸਾਹਿਬ ਨਾਲ ਗੁਰਦਾਸਪੁਰ ਤੇ ਹੋਰ ਵੀ ਜਿਹੜੇ ਸਾਡੇ ਸੀਨੀਅਰ ਅਧਿਕਾਰੀ ਨੇ ਉਹਨਾਂ ਦੇ ਨਾਲ ਜਿਹੜਿਆ ਉਹਨਾਂ ਨਾਲ ਆਪਾਂ ਇਮੀਡੀਡੀਟਲੀ ਇਨਫੋਰਮੇਸ਼ਨ ਸ਼ੇਅਰ ਕੀਤੀ ਕਿਉਂਕਿ ਇਹਨਾਂ ਨੇ ਹੁਣ ਰੱਪਟ ਪਾਣੀ ਆ ਕੋਈ ਨਾ ਕੋਈ ਵੀ ਇਸ ਤਰ੍ਹਾਂ ਕਰਕੇ ਇਦਾਂ ਸਟੋ well before creating that particular story we already have informed to the honorable high court ohna de senior officers nu sarayan inform karta vi is tarah karde ne hun meri meri ik eh sarayanu ik appeal hai ki tusi ik cheez nu apne level te self analyze karo ki is tarah hunda hai ki 40 50 mulazim khade hon te ik dooshi jada oh bhajje ohna kolo te goli latji vajje ode te hor 40 50 mulazim vi oh commando wale jide well trained mulazim ne jinna di running vi bakke nanalo zyada daud vi zyada va ਤੇ ਇਹਨਾਂ ਨੇ ਇੱਕ ਸਟੋਰੀ ਕ੍ਰੀਏਟ ਕੀਤੀ ਆ ਦੇ ਜਸ ਵਾਂਟ ਟੂ ਗੈਟ ਦੀ ਐਪਰੀਸੀਏਸ਼ਨ ਫਰੋਮ ਦੀ ਸੀਨੀਅਰਸ ਨਾਥਿੰਗ ਐਲਸ ਜਿਹੜੇ ਐਰਿੰਗ ਅਫੀਸ਼ੀਅਲਸ ਨੇ ਉਹਨਾਂ ਦੇ ਉੱਪਰ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਔਰ ਐਸ ਪਰ ਲਾ ਵੀ ਵਿਲ ਅਵੇਲ ਦੀ ਰੈਮਡੀਜ਼ ਆਪਾਂ ਰੈਮਡੀਜ਼ ਅਵੇਲ ਕਰਾਂਗੇ ਔਨਰੇਬਲ ਹਾਈ ਕੋਰਟ ਚ ਪਟੀਸ਼ਨ ਫਾਈਲ ਕਰਾਂਗੇ ਔਰ ਆਈ ਹੈਵ ਕ੍ਰੀਏਟਡ ਅ ਐਵਿਡੈਂਸ ਮੈਂ ਉੱਥੇ ਮੌਕੇ ਦੀ ਵੀ ਵੀਡੀਓਗ੍ਰਾਫੀ ਕੀਤੀ ਮੇਰੇ ਕੋਲ ਹੈਗੀ ਆ ਮੈਂ ਇੱਥੇ ਆ ਕੇ ਵੀਡੀਓਗ੍ਰਾਫੀ ਕੀਤੀ ਆ ਉਹ ਵੀ ਮੇਰੇ ਕੋਲ ਹੈਗੀ ਆ ਮੇਰੀ ਵੀ ਇਹਨਾਂ ਨੇ ਕੀਤੀ ਆ ਪੁਲਿਸ ਵਾਲਾ ਨੇ ਇਨਾ ਦੱਸਿਆ ਤੁਹਾਨੂੰ ਮੰਨਿਆ ਕਿ ਇਨਾ ਮੈਨੂੰ ਹਜੇ ਤੱਕ ਕੁਝ ਨਹੀਂ ਦੱਸਿਆ ਆ ਤੁਹਾਡੇ ਸਾਹਮਣੇ ਆ ਵੀ ਸੁਖਰਾਜ ਕਾਕਾ ਕਿੱਥੇ ਆ ਤੇ ਆਪਾਂ ਡੇਰਾ ਬਾਬਾ ਨਾਨਕ ਥਾਣੇ ਦੇ ਬਾਹਰ ਖੜੇ ਆ ਡੇਰਾ ਬਾਬਾ ਨਾਨਕ ਥਾਣੇ ਵਾਲੇ ਰਿਮਾਂਡ ਲੈ ਕੇ ਆਏ ਨੇ ਇਨਾ ਨੇ ਮੇਰੇ ਕਲਾਇੰਟ ਨੂੰ ਮੈਨੂੰ ਮਿਲਾਇਆ ਮੈਂ ਫਰੋਂ ਬਾਈ ਪਰਸਨਲ ਐਕਸਪੀਰੀਅੰਸ ਆਮ ਟੈਲਿੰਗ ਯੂ ਇਹ ਸਟੋਰੀ ਜਿਹੜੀ ਹੁੰਦੀ ਨਾ ਐਫ ਆਈ ਆਰ ਦੇ ਵਿੱਚ ਉਹੀ ਹੁੰਦੀ ਹੈ ਜੇ ਇਸ ਤਰ੍ਹਾਂ ਇਧਰੋਂ ਜਾ ਰਹੇ ਸੀ ਉੱਥੇ ਕਰਕੇ ਹੀ ਰਿਕਵਰੀ ਕਰਨ ਚੱਲੇ ਸੀ ਤੇ ਉਹ ਬੰਦਾ ਇਦਾਂ ਇਦਾਂ ਕਰਕੇ ਆਇਆ ਹੋ ਗਿਆ ਤੇ ਹੱਥੇ ਜਾ ਕੇ ਹੀ ਗੋਲੀ ਮਾਰਦੀ ਤੇ ਵੇਖੋ ਅਜੇ ਤੱਕ ਮੈਂ ਮੇਰੇ ਕੋਈ ਵਰਸ਼ਨ ਤੇ ਨਹੀਂ ਆਇਆ ਨਾ ਮੇਰੀ ਕਿਸੇ ਨਾਲ ਗੱਲ ਨਹੀਂ ਹੋਈ ਇਹ ਚ ਵੀ ਇਦਾਂ ਹੀ ਹੋਊਗਾ ਕਿਸ ਕੇਸ ਤੇ ਰਿਮਾਂਡ ਤੇ ਲਿਆਂਦਾ ਇਹਨੂੰ 81 ਨੰਬਰ ਐਫ ਆਈ ਆਰ 81 ਆਫ 2025 ਪੁਲਿਸ ਸਟੇਸ਼ਨ ਡੇਰਾ ਬਾਬਾ ਨਾਨਕ ਇੰਟਰਸੈਕਸ਼ਨ 109 ਨੂੰ ਬੀ ਐਨ ਐਸ ਇਹਦੇ ਚ ਲਿਆਂਦਾ ਔਰ ਰਿਮਾਂਡ ਤੇ ਲਿਆਂਦਾ ਐਸ ਪਰ ਲਾ ਚਲੋ ਠੀਕ ਹੈ ਜੋ ਜੱਜ ਸਾਹਿਬ ਨੇ ਰਿਮਾਂਡ ਦਿੱਤਾ ਹੈ 4 ਦਿਨ ਦਾ ਕੱਲ ਉਹਦਾ ਸਮਾਪਤ ਹੋ ਜਾਣਾ ਜੋ ਪ੍ਰोसीडिंग ਜੋ ਇੰਟਰੋਗੇਸ਼ਨ ਕਰਨੀ ਹੈ ਉਹ ਕਰਨ ਅਦਾਲਤਾਂ ਬਣੀਆਂ ਨੇ ਅਦਾਲਤਾਂ ਨੇ ਫੈਸਲੇ ਦੇਣੇ ਨੇ ਕਿ ਕੋਈ ਬੰਦਾ ਦੋਸ਼ੀ ਹੈ ਜਾਂ નિર્ਦੋਸ਼ ਹੈ ਆਪਾਂ ਵੀਂਗਿਆਜ਼ ਐਡਵੋਕੇਟ ਆਪਣੇ ਤਰਾ ਸੀਗਾ ਜੀ ਇਹ ਪਟਨਾ ਸਾਹਿਬ ਤੋਂ ਜਾ ਕੇ ਫੜ ਕੇ ਲਿਆਏ ਸੀਗੇ ਐਸ ਮਾਈ ਕਲੈਂਟ ਇਨਫਾਰਮਡ ਮੀ ਕਿ ਪਟਨਾ ਸਾਹਿਬ ਤੋਂ ਫੜ ਕੇ ਲਿਆਏ ਸੀਗੇ ਤੇ ਉੱਥੇ ਉਸ ਤੋਂ ਬਾਅਦ ਫੜ ਕੇ ਲਿਆਉਣ ਤੋਂ ਬਾਅਦ 70 ਘੰਟੇ ਦਾ ਟਰਾਂਜ਼ਿਟ ਰਿਮਾਂਡ ਸੀਗਾ ਉਸ ਤੋਂ ਬਾਅਦ 4 ਦਿਨ ਦਾ 에ਅ ਰਿਮਾਂਡ ਸੀਗਾ ਬਿਲਕੁਲ ਫੇਕ ਇਨਕਾਊਂਟਰ ਹੈ ਜੀ ਡੂ ਯੂ ਬਿਲੀਵ ਕਿ ਇੱਕ ਬੰਦਾ ਸਲਾਖਾਂ ਦੇ ਪਿੱਛੇ ਹੋਵੇ ਹਵਾਲਾਤ ਦੇ ਵਿੱਚ ਹੋਵੇ ਤੇ ਉਹ ਬੰਦਾ 40 50 ਮੁਲਾਜ਼ਮਾਂ ਦੇ ਵਿੱਚੋਂ ਭੱਜਿਆ ਦੇਖੋ ਤੁਸੀਂ ਬਾਹਰ ਐਸਾ ਵੱਡੀ ਗੱਡੀ ਖੜੀ ਹੈ ਤੁਸੀਂ ਦੇਖ ਸਕਦੇ ਹੋ ਆਪਣਾ ਕੈਮਰਾ ਦੇਖੋ ਇੱਧਰ ਦੇਖੋ ਇਹ ਨਾਰਮਲ ਡੇਣਾ ਚ ਤੇ ਨਹੀਂ ਖੜੀ ਹੁੰਦੀ ਅੱਜ ਹੀ ਕਿਉਂ ਖ ਅੱਜ ਕਿਉਂ ਖੜੀ ਆ ਸਮ ਸਪੈਸ਼ਲ ਸਮ ਸਰਕਮਸਟੈਂਸਸ ਆਰ देयर ਥੀਸ ਆਰ ਦੀ ਕੰਪੈਲਿੰਗ ਸਰਕਮਸਟੈਂਸਸ ਜਿਹੜੀਆਂ ਸਾਨੂੰ ਬਲੀਵ ਕਰਨ ਲਈ ਮਜਬੂਰ ਕਰ ਰਹੇ ਨੇ ਕਿ ਇਦਾਂ ਕੁਛ ਨਾ ਕੁਛ ਕਾਰਵਾਈ ਪਹਿਲਾਂ ਤੁਸੀਂ ਗਣੀ ਮਿੱਥੀ ਹੈਗੀ ਆ ਹੁਣ ਨੇ ਲੈਕਸ ਕੀ ਟੂ ਦੀ ਨੈਕਸਟ ਸਟੈਪ ਨੈਕਸਟ ਸਟੈਪ ਇਹ ਹੈਗਾ ਕਿ ਵੀ ਵਿਲ ਮੂਵ ਟੂ ਦੀ ਆਨਰੇਬਲ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਚੰਡੀਗੜ੍ਹ ਪੰਜ ਕੇ ਸਾਢੇ 5 ਵਜੇ ਨਾਲ ਮੈਨੂੰ ਇਨਟੀਮੀਸ਼ਨ ਮਿਲੀ ਸੀਗੀ ਵੀ ਇਸ ਤਰ੍ਹਾਂ ਕਰਨ ਲੱਗੇ ਆ ਟਾਈਮ ਲੰਘ ਗਿਆ ਸੀ ਕੋਰਟ ਦਾ ਆਪਾਂ ਮੇਲ ਈਮੇਲ ਥਰੂ ਇਨਫੋਰਮ ਕੀਤਾ ਹੈ ਹੋਰ ਵੀ ਜੋ ਸਾਡੇ ਸੋਰਸ ਸੀਗੇ ਆਪਾਂ ਇਨਫੋਰਮ ਕੀਤਾ ਵਾ ਤੇ ਬਾਏ ਟੂ ਮਾਰੋ ਆ ਵੀ ਵਿਲ ਫਾਈਲ ਦੀ ਪਟੀਸ਼ਨ ਬਿਫੋਰ ਦੀ ਆਨਰੇਬਲ ਹਾਈ ਕੋਰਟ ਐਂਡ ਐਸ ਪਰ ਲਾਜ ਜੋ ਵੀ ਇਹਨਾਂ ਦੇ ਉੱਪਰ ਐਕਸ਼ਨ ਹੋਏਗਾ ਜੋ ਵੀ ਹੋ ਸਕਦਾ ਹੋਏਗਾ ਵਾਟ ਏਵਰ ਐਵੀਡੈਂਸ ਵੀ ਹੈਵ ਕਲੈਕਟਡ ਆਪਾਂ ਉਹਨੂੰ ਜਿਹੜਾ ਵਾ ਕਲੈਕਟਿਵਲੀ ਜਿਹੜਾ ਵਾ ਵੀ ਵਿਲ ਟ੍ਰਾਈ ਟੂ ਗੈਟ ਦੀ ਰਿਜ਼ਲਟਸ ਐਂਡ ਜੋ ਵੀ ਕੰਪਲੀਟ ਹੋਏਗਾ ਇਹਦੇ ਵਿੱਚ ਕੋਈ ਮੁਲਾਜ਼ਮ ਹੋਏਗਾ ਵੀ ਵਿਲ ਡੂ ਅਵਰ ਬੈਸਟ ਕਿ ਉਹ ਕੇਸਸ ਤਾਂ ਹੈਗੇ ਨੇ 5 6 ਬਟ ਮੇਰੀ ਇਕ ਦੇਖੋ ਮਾਨਜੁਗ ਅਦਾਲਤ ਨੇ ਡਿਸਾਈਡ ਕਰਨਾ ਕੇਸ ਕੁਝ ਬਰੀ ਵੀ ਹੋਏ ਨੇ ਕਿਸੇ ਕੇਸ 'ਚ ਨੂੰ ਕਨਵਿਕਸ਼ਨ ਨਹੀਂ ਹੈਗੀ ਸਜ਼ਾ ਨਹੀਂ ਹੈ ਜੀ ਠੀਕ ਹੈ ਜੀ ਔਰ ਕੇਸ ਬਰੀ ਵੀ ਹੋਏ ਨੇ ਕੁਝ ਕੇਸ ਇਸ ਤਰ੍ਹਾਂ ਦੇ ਨੇ ਕਿ ਅਨ ਆਈਡੈਂਟੀਫਾਈਡ ਦੇ ਅਗੇਂਸਟ ਨੇ ਨੂੰ ਨੋਮੀਨੇਟ ਕਰਤਾ ਇਸ ਤਰ੍ਹਾਂ ਦੇ ਕੇਸ ਨੇ ਉਸ ਕੇਸ ਦੇ ਉੱਪਰ ਆਈ ਡੂ ਨੋਟ ਵਾਂਟ ਟੂ ਕਮੈਂਟ ਔਨ दैट ਥਿੰਗ ਜੋ ਵੀ ਮਾਨਜੁਗ ਅਦਾਲਤ ਦਾ ਫੈਸਲਾ ਹੋਏਗਾ ਉਹਨਾਂ ਕੇਸਾਂ ਨਾਲ ਸੰਬੰਧਿਤ ਉਹ ਮਾਨਜੁਗ ਅਦਾਲਤ ਦਾ ਸਾਨੂੰ ਐਕਸੈਪਟੇਬਲ ਹੈ ਵਿਦਿਊ ਰਿਸਪੈਕਟ ਟੂ ਔਨਰੇਬਲ ਕੋਰਟ ਬਟ ਇਹਦੇ ਵਿੱਚ ਇਹ ਹੈ ਕਿ ਦੇਖੋ ਐਸ ਪਰ ਲਾ ਬੰਦੇ ਨੂੰ ਲੈ ਕੇ ਆਂਦਾ ਐਸ ਪਰ ਲਾ ਜੋ ਇਹਨਾਂ ਨੇ ਇੰਟਰੋਗੇਸ਼ਨ ਕਰਨੀ ਕਰ ਲੈਣ ਪੁਲਿਸ ਸਟੇਸ਼ਨ ਚ ਕਰ ਲੈਣ ਬਟ ਇੱਕ ਸਟੋਰੀ ਕ੍ਰੀਏਟ ਕਰਕੇ ਗੋਲੀ ਮਾਰ ਦੇਣੀ ਲੱਤ ਦੇ ਵਿੱਚ ਐਂਡ ਥਿਸ ਇਜ਼ ਨਾਟ ਫਸਟ ਟਾਈਮ ਥੈਟ ਹੈਪਡ ਥੈਟ ਇਜ਼ ਹੈਪਨਿੰਗ ਬਿਫੋਰ ਥਿਸ ਪੁਲਿਸ ਡਿਸਟ੍ਰਿਕਟ ਤਿੰਨ ਚਾਰ ਕੇਸਸ ਮੇਰੇ ਕੋਲ ਪਹਿਲਾਂ ਵੀ ਆਏ ਮੈਂ ਉਸ ਕੇਸਸਸ ਦੀਆਂ ਕੁਝ ਮਤਲਬ ਕਿ ਮੇਰੇ ਕੋਲ ਪਾਰਟੀਆਂ ਆਈਆਂ ਵੀ ਠੀਕ ਹੈ ਜੀ ਵੀ ਵਾਂਟ ਟੂ ਫਾਈਲ ਪਟੀਸ਼ਨ ਬਿਫੋਰ ਦੀ ਆਨਰੇਬਲ ਹਾਈ ਕੋਰਟ ਕੁਝ ਪ੍ਰोसीਡਿੰਗਸ ਹੁੰਦੀਆਂ ਨੇ ਜਿਵੇਂ ਸਾਈਨ ਕਰਵਾਣੇ ਆ ਉਹਨਾਂ ਦੇ ਐਫੀਡੇਵਿਟ ਅਟੈਸਟ ਕਰਾਣਾ ਉਸ ਤੋਂ ਬਾਅਦ ਪਟੀਸ਼ਨ ਫਾਈਲ ਹੋਣੀ ਹੈ ਮੀਨ ਵਾਈਲ ਉਹਨਾਂ ਨੇ ਗੋਲੀ ਗਾਲੀ ਮਾਰਦੀ ਦੋ ਤਿੰਨ ਕਲਾਇੰਟਸ ਹੋਰ ਵੀ ਸੀਗੇ ਇਸ ਤਰ੍ਹਾਂ ਦੇ ਬਟ ਚਲੋ ਇਹ ਦੇ ਵਿੱਚ ਤੇ ਇਮੀਡੀਏਟਲੀ ਆਈ ਬੀਸਟ ਔਨ ਦੀ ਸਪੋਰਟ ਐਂਡ ਆਈ ਹੈਵ ਕ੍ਰੀਏਟਡ ਅ ਵੀਡੀਓ ਐਂਡ ਐਵਿਡੈਂਸ ਇਜ਼ देयर ਕਿ ਇਹਨਾਂ ਨੇ ਸਟੋਰੀ ਕਰੋਟ ਕ੍ਰੀਏਟ ਕੀਤੀ ਹੈ ਔਰ ਹੁਣ ਤੱਕ ਦੇਖ ਲੋ ਐ ਐਡਵੋਕੇਟ ਖੜੇ ਨੇ ਇਹਨਾਂ ਨੂੰ ਕਹਿ ਰਹੇ ਆ ਕਿ ਦੱਸੋ ਸਾਨੂੰ ਸਾਡਾ ਬੰਦਾ ਆਈ ਵਾਂਟ ਟੂ ਮੀਟ ਟੂ ਮਾਈ ਕਲੈਂਟ ਕੋਈ ਬੂਆ ਵੀ ਨਹੀਂ ਖੋਲਦਾ ਜੀ ਲੀਗਲੀ ਮਿਲ ਸਕਦੇ ਮੀਗਲੀ ਮਿਲ ਸਕਦੇ ਆ ਸੈਕਸ਼ਨ 38 ਆਫ ਬੀ ਐਨ ਐਸ ਐਸ ਸਾਨੂੰ ਅਲਾਉ ਕਰਦਾ ਹੈ ਕਿ ਆਪਾਂ ਮਿਲ ਸਕਦੇ ਆ ਆਪਣੇ ਕਲੈਂਟ ਨੂੰ ਮਿਲ ਸਕਦੇ ਆ ਮੇਰਾ ਐਡਵੋਕੇਟ ਪਰਿਵਰਤਨ ਹੈ ਜੀ ਇਹ ਮੇਰੇ ਕੋਲ ਬੁੱਕ ਹੈ ਮੈਂ ਸੈਕਸ਼ਨ 38 ਪੜਾ ਦਿੰਦਾ 38 ਟੂ ਬੀ ਐਨ ਐਸ ਐਸ ਰਾਈਟ ਆਫ ਅਰੈਸਟਡ ਪਰਸਨ ਟੂ ਮੀਟ ਐਨ ਐਡਵੋਕੇਟ ਆਫ ਹਿਸ ਚੋਇਸ ਡਿਊਰਿੰਗ ਇਨਟੈਰੋਗੇਸ਼ਨ when any person is arrested and interrogated ਇਕਨਾ ਮੁਕਦਮਾ ਨੰਬਰ 81 ਦਰਜ ਹੋਇਆ ਹੈ ਸਾਡੇ ਥਾਣੇ ਵਿੱਚ ਉਹਦੇ ਵਿੱਚ ਸੁਖਰਾਜ ਸਿੰਘ ਕਾਕਾ ਸਾਨੂੰ ਬਲਕਾਰ ਸਿੰਘ ਅਸੀਂ ਪੱਡੇ ਦਾ ਜਿਹੜਾ ਉਹਦੇ ਖਿਲਾਫ ਮੁਕਦਮਾ ਦਾ ਜੀ ਤੇ ਐਸਏ ਕਲਾਸ ਚੰਦਰ ਪਿਸਟਲ ਦੀ ਰਿਕਵਰੀ ਕਰਨ ਵਾਸਤੇ ਪੱਡੇ ਵਾਲੀ ਨਹਿਰ ਤੇ ਗਿਆ ਸੀ ਜਦੋਂ ਰਿਕਵਰੀ ਕਰਕੇ ਤੇ ਵਾਪਸ ਆਉਣ ਲੱਗੇ ਤਾਂ ਇਹਨੇ ਸੁਖਰਾਜ ਕਾਕੇ ਨੇ ਗੱਡੀ ਤੋਂ ਸਾਲ ਮਾਰਤੀ ਜਿਹਦਾ ਕਰਕੇ ਇਹਨੂੰ ਛੱਟ ਲੱਗੀ ਆ ਇਹ ਐਸੇ ਕਲਾਸ ਚੰਦਰ ਜਿਹੜਾ ਵਾ ਇਹਨੂੰ ਲੈ ਕੇ ਇਥੇ ਆਪਣੇ ਹਸਪਤਾਲੇ ਨੂੰ ਦਾਖਲ ਕਰਵਾਤਾ ਨੇ ਐ ਐਡਵੋਕੇਟ ਆਏ ਸੀ ਉਹਨਾਂ ਵੱਲੋਂ ਹੋਏ ਸੀ ਪੇਸ਼ੂਰ ਕਹਿੰਦੇ ਆ ਕਿ ਉਹਨਾਂ ਨੇ ਦੋਸ਼ ਲਾਇਆ ਕਿ ਜੋ ਕਹਿੰਦਾ ਕਿ ਜਿਹੜਾ ਪੁਲਸਨ ਮੁਕਾਬਲਾ ਗੋਲੀ ਕੋਈ ਮਾਰੀ ਨਹੀਂ ਕੋਈ ਗੋਲੀ ਨਹੀਂ ਮਾਰੀ ਗੋਲੀ ਨਹੀਂ ਮਾਰੀ ਸਾਟ ਕਿੱਥੇ ਲੱਗੀ ਹੈ ਸਾਟੇ ਲੱਤੇ ਲੱਗੀ ਲੱਤੇ ਲੱਗੀ ਤੇ ਹੁਣ ਐਸਲੇ ਦੋਸ਼ੀ ਕਿੱਥੇ ਦਸਿਆਲੇ ਹਸਪਤਾਲ ਹਸਪਤਾਲ ਕਿਦੋਂ ਕਦਮਾ ਜਿਹੜੇ ਮੁਕਦਮੇ ਚ ਲਿਆਂਦਾ ਉਹ ਕਿਹੜਾ ਮੁਕਦਮਾ ਸੀ 85 ਨੰਬਰ ਮੁਕਦਮਾ ਸੀ ਉਹ ਆਪਣਾ ਤੇ ਹੁਣ ਜਿਹੜਾ ਇਹਨੇ ਹੁਣ ਭੱਜਣ ਦੀ ਕੋਸ਼ਿਸ਼ ਕੀਤੀ ਆ ਉਹਦੇ ਸਬੰਧ ਚ ਵੱਖਰਾ ਮੁਕਦਮਾ ਇੱਥੇ ਦਰਜ ਕਰਨ ਲੱਗੇ ਕਰਨ ਲਏ ਸਰ ਇਹ ਤਾਂ ਪਹਿਲਾਂ ਵੀ ਕੋਈ ਮਾਮਲਾ ਕਰਦੇ ਇਹਦੇ ਖਿਲਾਫ ਤਿੰਨ ਮੁਕਦਮੇ ਸਾਡੇ ਥਾਣੇ 'ਚ ਹੁਣ ਦਰਜ ਹੋ ਜਿੰਨਾਂ ਦੇ ਵਿੱਚ ਇਹਦੀ ਗੁਸਤਾਰੀ ਪੈਣੀ ਆ ਇਹ ਤੋਂ ਪਹਿਲਾਂ ਸੱਤ-ਅੱਠ ਮੁਕਦਮੇ ਪਹਿਲਾਂ ਦਰਜ ਹੋਤੇ ਸਰ ਜਿਹੜੇ ਕੇਸ ਨੰਬਰ ਮੁਕਦਮਾ ਉਹ ਕਿੰਨੇ ਬੰਦੇ ਜਿਹੜੇ ਨਾਮਜ਼ਦ ਕੀਤੇ ਤੇ ਕਿੰਨੇ ਦੀ ਗ੍ਰਿਫਤਾਰੀ ਹੋ ਚੁੱਕੀ ਹੈ ਇਹਦੇ ਵਿੱਚ ਨੌ ਬੰਦੇ ਟੋਟਲ ਉਹਨਾਂ ਵਿੱਚੋਂ ਇੱਕ ਇਹੀ ਗਰਸਾਰਵਾ ਤੇ ਬਾਕੀ ਦੀ ਗਰਸਾਰ ਸਿੰਘ ਕੱਕੇ ਦੀ ਮਾਤਾ ਨੇ ਕੀਤਾ ਰਿਹਾ ਰੈਸਟ ਕਰ ਲੈਣਾ ਜੀ ਅੱਜ ਕਰਾਂਗੇ ਉਹਦੀ ਕੁਸ਼ਤਰੀ ਪਾਣੀ ਸੀ ਕਿਚੀ ਕਿਚੀ ਜਹਾਨ ਨਾਮ ਜਦੋ ਠੀਕ ਧੰਨ